ਨੇ। ਸੋ ਉਸ ਤੋਂ ਬਾਅਦ ਆਹ ਜਿਹੜੇ ਖੋਲ ਚੱਲੇ ਨੇ ਦਰਵਾਜ਼ੇ ਦੇ ਵਿੱਚ, ਤੁਸੀਂ ਦੇਖ ਸਕਦੇ ਹੋ, ਇੱਥੇ ਗੋਲੀਆਂ ਚੱਲੀਆਂ, ਉਹ ਘਰ ਅੰਦਰ ਅੰਦਰ ਤੱਕ ਚੱਲੀਆਂ।
ਕਿੰਨੇ ਫਾਇਰ ਕੀਤੇ ਗਏ?
ਫਾਇਰ ਦੋ ਤਿੰਨ ਖੋਲ ਤੇ ਆਹ ਪਏ ਨੇ ਤੇ ਬਾਕੀ ਦੋ ਇਹ ਪਏ ਨੇ। ਸੋ ਕਹਿਣ ਤੋਂ ਭਾਵ ਇਹ ਆ ਕਿ ਪਹਿਲਾਂ ਵੀ ਨਕੁਲ ਮਹਾਜਨ ਨੂੰ ਥ੍ਰੈਟ ਜਿਹੜੇ ਕੁਝ ਨੌਜਵਾਨ ਜਿਹੜੇ ਕਰਦੇ ਨੇ, ਉਹ ਆਲਰੇਡੀ ਪੁਲਿਸ ਦੇ ਧਿਆਨ ਵਿੱਚ ਲਿਆਂਦਾ ਹੋਇਆ, ਕਿਉਂਕਿ ਪਹਿਲਾਂ ਵੀ ਉਹਨਾਂ ਨੇ ਮੈਨੂੰ ਵੀ ਥ੍ਰੈਟ ਪਰਸੈਪਸ਼ਨ ਨਾਲ ਸਿਕਿਉਰਿਟੀ ਦਿੱਤੀ ਹੋਈ ਹੈ, ਇਹਨੂੰ ਵੀ ਦਿੱਤੀ ਹੋਈ ਹੈ। ਪਹਿਲਾਂ ਵੀ ਉਹਨਾਂ ਨੇ ਸੱਜੇ ਖੱਬਿਓਂ ਅੱਜ ਤੋਂ ਕੋਈ ਸਾਲ ਤੋਂ ਹੀ ਮੈਸੇਜ ਲਾਉਂਦੇ ਆ, ਦੇਖਣਾ, ਦੇਖਣਾ। ਚਲੋ, ਜਦੋਂ ਦੇਖਣਾ ਵਾ ਉਹ ਗੁਰੂ ਮਹਾਰਾਜ ਦੇ ਹੱਥ ਆ, ਜਦੋਂ ਦੇਖਣਾ ਵਾ, ਜਿਹਨੇ ਦੇਖਣਾ ਦੇਖ ਲੇ। ਬਟ ਮੈਂ ਕਹਿਣ ਦੀ ਗੱਲ ਇਹ ਆ ਕਿ ਸਵੇਰੇ 8 ਵਜੇ ਡੀਐਸਪੀ ਸਿਟੀ ਤੇ ਐਸਐਚਓ ਸਿਟੀ ਨੂੰ ਕਾਲ ਕੀਤੀ ਹੈ ਵੀ ਨਕੁਲ ਮਹਾਜਨ ਦੇ ਘਰ ਰਾਤ ਦੀਆਂ, ਐਸਐਚਓ ਸਾਹਿਬ, ਡੀਐਸਪੀ ਸਾਹਿਬ, ਗੋਲੀਆਂ ਚੱਲ ਗਈਆਂ। ਪਰ ਬੜੀ ਸ਼ਰਮ ਵਾਲੀ ਗੱਲ ਹੈ ਕਿ ਟਾਈਮ ਹੋ ਗਿਆ ਹੁਣ 9:15 ਹੋ ਗਿਆ, ਅਜੇ ਤੱਕ 2 ਮਿੰਟ ਦਾ ਰਸਤਾ ਪੁਲਿਸ ਸਟੇਸ਼ਨ ਦਾ, ਮੇਰਾ ਨਹੀਂ ਖਿਆਲ ਕੋਈ ਵੀ ਮੁਲਾਜ਼ਮ ਨੇ ਇੱਥੇ ਆਉਣਾ ਜ਼ਰੂਰੀ ਸਮਝਿਆ ਹੋਏ, ਕਿਉਂਕਿ ਉਹਨਾਂ ਨੂੰ ਤੇ ਆ ਜਾ ਕੇ ਇੱਥੋਂ ਦੇ ਅਖੌਤੀ ਲੀਡਰਾਂ ਦੀ ਚਾਪਲੂਸੀ ਕਰਨ ਦੀ ਗੱਲ ਹੈ। ਕੋਈ ਇਹਨਾਂ ਨੂੰ ਕਿਸੇ ਲੋਕਾਂ ਦੇ ਨਾਲ ਕੋਈ ਹਮਦਰਦੀ ਨਹੀਂ। ਅਜੇ ਤੱਕ ਕੋਈ ਮੁਲਾਜ਼ਮ ਨਹੀਂ ਪਹੁੰਚਿਆ। ਹੁਣ ਐਸਐਸਪੀ, ਮੈਂ ਐਮਐਲਏ ਸਾਹਿਬ ਨੂੰ ਕਾਲ ਕੀਤੀ, ਉਹ ਚੰਡੀਗੜ੍ਹ, ਹੁਣ ਐਸਐਸਪੀ ਸਾਹਿਬ ਨੂੰ ਵੀਡੀਓ ਭੇਜੀ ਆ, ਉਹ ਵੀਸੀ 'ਚ ਬੈਠੇ ਨੇ ਤੇ ਉਹ ਕਹਿੰਦੇ ਮੈਂ ਹੁਣੇ ਬੈਕ ਕਾਲ ਕਰਦਾ ਐਸਐਸਪੀ ਸਾਹਿਬ। ਬੜੀ ਸ਼ਰਮ ਦੀ ਗੱਲ ਹੈ ਕਿ ਅਜੇ ਤੱਕ 2 ਮਿੰਟ ਦਾ ਰਸਤਾ ਪੁਲਿਸ ਸਟੇਸ਼ਨ ਦਾ, ਅਜੇ ਤੱਕ ਕੋਈ ਵੀ ਮੁਲਾਜ਼ਮ ਤੁਹਾਡੇ ਸਾਹਮਣੇ, ਤੁਸੀਂ ਪਹੁੰਚ ਗਏ ਹੋ, ਮੇਰਾ ਖਿਆਲ ਵੱਖ-ਵੱਖ ਪਿੰਡਾਂ ਤੋਂ ਆਏ ਹੋ। ਸੋ ਲਾਅ ਐਂਡ ਆਰਡਰ ਦੀ ਗੱਲ ਕਰੀਏ, ਇੰਨੀ ਸਥਿਤੀ ਮਾੜੀ ਹੈ। ਇੱਕ ਹੋਰ ਤੁਹਾਡੇ ਮਾਧਿਅਮ ਨਾਲ ਵੀ ਗੱਲ ਕਰਨਾ ਚਾਹੁੰਦਾ, ਜੇ ਕਿਸੇ ਲੀਡਰ ਦੀ, ਐਮਐਲਏ ਦੀ ਇਨਕੁਆਇਰੀ ਚੱਲਦੀ ਹੈ, ਉਹਦੀ ਐਲਓਸੀ ਜਾਰੀ ਕਰ ਦਿੱਤੀ ਜਾਂਦੀ ਹੈ, ਤੇ ਜਿਨ੍ਹਾਂ ਨੇ ਆਲਰੇਡੀ ਸਾਨੂੰ ਥ੍ਰੈਟ ਕੀਤਾ ਸੀ, ਹੁਣ ਇਹ ਜਿਹੜਾ ਇਹ ਰਾਤ ਨੂੰ ਕਾਲ ਵੀ ਆਈ ਇਹਦੇ ਨੰਬਰ ਤੇ, ਉਹ ਬੰਦਿਆਂ ਤੇ ਪਰਚੇ ਦਰਜ ਹੋਣ ਦੇ ਬਾਅਦ ਪੁਲਿਸ ਵੱਲੋਂ ਪਾਸਪੋਰਟ ਬਣਾ ਕੇ ਦਿੱਤੇ ਗਏ ਨੇ ਤੇ ਉਹਨਾਂ ਨੂੰ ਬਾਹਰ ਜਿਹੜਾ ਵਾ ਉਹ ਪਹੁੰਚਾਇਆ ਗਿਆ ਕਿ ਤੁਸੀਂ ਬਾਹਰ ਚਲੇ ਜਾਓ, ਤੇ ਮੇਰਾ ਖਿਆਲ ਇੱਕ ਦੋ ਪਰਚੇ ਵੀ ਰੱਦ ਕੀਤੇ ਗਏ ਨੇ। ਸੋ ਹੁਣ ਸਾਰਾ ਰਿਕਾਰਡ ਇਕੱਠਾ ਕਰਕੇ ਆਪਾਂ ਹਾਈ ਕੋਰਟ ਦਾ ਦਰਵਾਜ਼ਾ ਵੀ ਖੜਕਾਵਾਂਗੇ ਕਿ ਕਿਹੜੇ ਪੁਲਿਸ ਅਫਸਰ ਦੇ ਕਹਿਣ ਤੇ ਉਹਨਾਂ ਦੇ ਪਾਸਪੋਰਟ ਬਣੇ ਆ, ਕਿਉਂਕਿ ਜਿਹੜੇ ਕ੍ਰਿਮੀਨਲ ਲੋਕ ਨੇ ਉਹਨਾਂ ਨੂੰ ਤੇ ਵੈਸੇ ਪੀਓ ਕਰ ਦੇਣਾ ਚਾਹੀਦਾ, ਉਹਨਾਂ ਦੀ ਐਲਓਸੀ ਜਾਰੀਆਂ ਕਰਨੀਆਂ ਚਾਹੀਦੀਆਂ ਜਿਨ੍ਹਾਂ ਤੇ ਇੰਨੇ ਮੁਕੱਦਮੇ ਚੱਲ ਰਹੇ ਨੇ, ਪਰ ਨਾ, ਮਤਲਬ ਹੀ ਨਹੀਂ।
ਜਿੱਦਾਂ ਇਹ ਖੋਲ ਇੱਥੇ ਪਏ ਆ, ਜਿੱਦਾਂ ਇੱਥੇ ਖੋਲ ਪਏ ਆ।
ਤੁਹਾਨੂੰ ਨਹੀਂ ਪਤਾ ਕੀ ਲੱਗਦਾ?
ਸਰ, ਇਹ ਜਿੱਦਾਂ ਇੱਥੇ ਖੋਲ ਪਏ ਆ, ਲੱਗਦਾ ਸਾਰੇ ਘਰ ਤੇ ਬਾਹਰ ਅੰਦਰ ਗਲੀ ਤੱਕ ਖੋਲ ਪਏ ਆ। ਜਿੱਦਾਂ ਗੋਲੀਆਂ ਚਲਾਈਆਂ ਗਈਆਂ ਕਿ ਇੱਕ ਬੰਦੇ ਨੂੰ ਜਿੱਦਾਂ ਮਾਰਨ ਤੱਕ ਆਏ ਹੋਣਗੇ।
ਯਾਰ, ਮਾਰਨ ਹੀ ਆਏ ਆ, ਹੋਰ ਇੱਥੇ ਖੇਡਣ ਥੋੜਾ ਆਏ ਆ ਉਹ। ਜੇ ਕੋਈ ਬਾਹਰ ਖਲੋਤਾ ਹੁੰਦਾ ਤੇ ਗੋਲੀ ਜਿਹਦੇ ਮਰਜ਼ੀ ਨਾਲ, ਗੋਲੀ ਨੇ ਥੋੜਾ ਵੇਖਣਾ ਵੀ।
ਕੀ ਲੱਗਦਾ ਕਿ ਪੋਲੀਟੀਕਲ ਵੈਂਡੇਟਾ ਕੀਤਾ ਜਾ ਰਿਹਾ ਤੁਹਾਡੇ ਨਾਲ?
ਪੋਲੀਟੀਕਲ ਵੈਂਡੇਟਾ, ਦੇਖੋ, ਪੁਲਿਸ ਜਿਹੜੀ ਆ ਉਹ ਇਹਨਾਂ ਦੀ ਲੀਡਰਾਂ ਦੀ ਕਠਪੁਤਲੀ ਬਣੀ ਹੋਈ ਆ। ਤੁਸੀਂ ਦੇਖ ਹੀ ਸਕਦੇ ਹੋ, 2 ਘੰਟੇ ਹੋ ਗਏ ਨੇ, ਅਜੇ ਤੱਕ ਕੋਈ ਪੁਲਿਸ ਕਰਮਚਾਰੀ ਨਹੀਂ ਇੱਥੇ ਪਹੁੰਚਿਆ, ਤੇ ਤੁਸੀਂ ਇਹਦਾ ਕੀ ਮਾਇਨਾ ਰਖਾਉਂਦੇ ਹੋ?
ਸੋ ਜਿਹੜੇ ਪਹਿਲਾਂ ਜਿਹੜੇ ਇੱਥੋਂ ਦੇ ਜਿਹੜੇ ਕ੍ਰਿਮੀਨਲ ਟਾਈਪ ਦੇ ਲੋਕ ਨੇ, ਉਹ ਬਾਹਰ ਕਿਹਦੀ ਇਜਾਜ਼ਤ ਨਾਲ ਗਏ ਆ, ਉਹਦੀ ਇਨਕੁਆਇਰੀ ਕੀਤੀ ਜਾਏ। ਤੇ ਆ ਜਿਹੜੇ ਇੱਥੋਂ ਦੇ ਲੋਕਲ ਪੁਲਿਸ ਅਫਸਰ ਨੇ, ਇਹਨਾਂ ਤੋਂ ਤਾਂ ਸਾਨੂੰ ਕੋਈ ਆਸ ਉਮੀਦ ਨਾ ਹੀ ਹੈਗੀ ਆ, ਨਾ ਹੀ ਅਸੀਂ ਜੇ ਲੋੜ ਪਈ ਤਾਂ ਅਸੀਂ ਐਪਲੀਕੇਸ਼ਨ ਵੀ ਨਹੀਂ ਮੂਵ ਕਰਾਂਗੇ।
ਭਾਜੀ, ਪਰ ਜੇ ਕੋਈ ਨੁਕਸਾਨ ਹੋ ਗਿਆ ਪਰਿਵਾਰ ਦੇ, ਕਹਿੰਦੇ ਲਗਾਤਾਰ ਥ੍ਰੈਟ ਆ ਰਹੇ ਆ।
ਨੁਕਸਾਨ ਪਹਿਲਾਂ ਵੀ ਕੰਪਲੇਂਟ ਦਿੱਤੀ ਆ, ਪਹਿਲਾਂ ਇਹਦੀ ਸ਼ਾਪ ਹੈ ਕਾਹਨੂੰਵਾਨ ਰੋਡ ਤੇ, ਵੀਡੀਓ ਲਗਾ ਕੇ ਇੱਥੇ ਐਸਐਚਓ ਗੁਰਮੀਤ ਸਿੰਘ ਨੇ ਸਿਟੀ ਦੇ, ਉਹਨਾਂ ਨੂੰ ਮੈਂ ਉੱਥੇ ਕਾਲ ਕਰਕੇ ਉੱਥੇ ਸ਼ਾਪ ਤੇ ਵੀ ਬੁਲਾਇਆ, ਵੀਡੀਓ ਲਗਾ ਕੇ ਪੈਨ ਡਰਾਈਵ ਲਗਾ ਕੇ ਐਪਲੀਕੇਸ਼ਨ ਦਿੱਤੀ, ਪਰ no action because political vendetta.
ਉਹ ਵੀ ਵੀਡੀਓ ਹੈਗੀ ਮੇਰੇ ਕੋਲ।
ਅਗਰ ਜੇਕਰ ਕੋਈ ਕਾਰਵਾਈ ਨਹੀਂ ਹੁੰਦੀ ਤੇ ਤੁਹਾਡੇ ਵੱਲੋਂ ਕੀ ਜਿਹੜਾ ਸੰਘਰਸ਼?
ਕਾਰਵਾਈ ਦੀ ਤੇ ਆਸ ਹੀ ਨਹੀਂ ਕਾਰਵਾਈ ਹੁੰਦੀ। ਅੱਗੇ ਅੱਗੇ ਐਪਲੀਕੇਸ਼ਨ ਦੇ ਉੱਤੇ ਤੇ ਅੱਜ ਤੱਕ ਕਾਰਵਾਈ ਨਹੀਂ ਹੋਈ, ਹੁਣ ਕਾਰਵਾਈ ਦੀ ਆਸ ਇਹਨਾਂ ਪੁਲਿਸ ਤੋਂ ਕਿੱਥੋਂ ਹੈ?
ਤੇ ਤੁਹਾਡਾ ਕੀ ਸੰਘਰਸ਼ ਕੀ ਹੋਏਗਾ?
ਸੰਘਰਸ਼ ਕੋਈ ਨਹੀਂ, ਐਰਕਾਂ ਦੇਖਦੇ ਆ 2 ਦਿਨ ਕੀ ਕਰਦੇ ਆ, ਫਿਰ ਦੱਸਾਂਗੇ ਇਹਨਾਂ ਨੂੰ ਐਰਕਾਂ ਪ੍ਰਸ਼ਾਸਨ ਨੂੰ ਵੀ ਕਿਵੇਂ ਆ।
ਭਾਜੀ, ਜਿੱਦਾਂ ਨਗਰ ਕੌਂਸਲ ਦੇ ਇਹ ਪ੍ਰਧਾਨ ਹੈਗੇ ਆ, ਜਿੱਦਾਂ ਇਸ ਦੇ ਯੂਥ ਦੇ ਪ੍ਰਧਾਨ ਆ, ਇਹਨਾਂ ਉੱਪਰ ਹੋ ਰਹੀ ਆ ਤੇ ਆਮ ਬੰਦੇ ਦਾ ਫਿਰ ਕੀ ਹੋਏਗਾ?
ਆਮ ਬੰਦੇ ਦਾ ਤੁਹਾਨੂੰ ਪਤਾ ਹੀ ਹੈ, ਅੱਜ ਸਿਟੀ ਥਾਣੇ ਦੇ ਕਰੀਬ ਬਾਹਰ ਕਲਾ ਕੇਂਦਰ ਲਾਗੇ ਦੁਕਾਨ ਲੁੱਟ ਕੇ ਲੈ ਜਾਂਦਾ ਕੋਈ। ਰੋਜ਼ ਵਾਰਦਾਤਾਂ ਹੁੰਦੀਆਂ ਆ ਘਰਾਂ ਦੇ ਵਿੱਚ, ਇੱਥੇ ਆਪਣੇ ਉਹ ਡਾਕਖਾਨੇ ਦੇ ਐਂਟਰ ਕਰਦੇ ਆਂ, ਉਹਨਾਂ ਦੇ ਘਰੋਂ ਚੋਰੀ ਹੋ ਗਈ, ਅਨੇਕਾਂ ਚੋਰੀਆਂ ਹੋ ਰਹੀਆਂ। ਤੁਸੀਂ ਕੀ ਆਸ ਰੱਖਦੇ ਹੋ? ਰੋਜ਼ ਤੁਹਾਡੇ ਚੈਨਲਾਂ ਤੇ ਖਬਰਾਂ ਪ੍ਰਕਾਸ਼ਿਤ ਹੁੰਦੀਆਂ। ਸੋ ਆਸ ਉਸ ਵਾਲੀ ਗੱਲ ਛੱਡ ਦਿਓ। ਸੋ ਮੈਂ ਆਪਣੇ ਸੀਐਮ ਸਾਹਿਬ ਭਗਵੰਤ ਮਾਨ ਜੀ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਹਾਡੀ ਲਾਅ ਐਂਡ ਆਰਡਰ ਦੀ ਤੁਹਾਡੀ ਫੇਲੀਅਰ ਸਰਕਾਰ ਹੈ, ਲਾਅ ਐਂਡ ਆਰਡਰ ਦੀ ਸਥਿਤੀ ਕਿਤੇ ਵੀ ਜਿਹੜੀ ਆ ਪੂਰੇ ਪੰਜਾਬ ਦੀ ਸਹੀ ਨਹੀਂ। ਸੋ ਮੰਗ ਕਰਦੇ ਆ ਜਿਹੜੇ ਪੁਲਿਸ ਅਫਸਰ ਜਿਨ੍ਹਾਂ ਨੂੰ ਅਸੀਂ ਪਹਿਲਾਂ ਕੰਪਲੇਂਟਾਂ ਦਿੱਤੀਆਂ, ਜਿਨ੍ਹਾਂ ਨੇ ਬਣਦੀ ਕਾਰਵਾਈ ਨਹੀਂ ਕੀਤੀ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ। ਡੀਜੀਪੀ ਸਾਹਿਬ ਨੂੰ ਮਿਲਾਂਗੇ, ਐਮਐਲਏ ਸਾਹਿਬ ਨੂੰ ਨਾਲ ਲੈ ਕੇ, ਸੋ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ। ਤੇ ਜਿਹੜੇ ਵੀ ਅਫਸਰਾਂ ਨੇ ਉਹਨਾਂ ਦੇ ਪਾਸਪੋਰਟ ਬਣਾਏ ਆ ਜਾਂ ਪਰਚੇ ਹੋਣ ਦੇ ਬਾਵਜੂਦ ਉਹ ਬੰਦੇ ਬਾਹਰ ਗਏ ਨੇ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਨ ਦੀ ਮੰਗ ਕਰਦੇ ਆ।
ਜਿਹੜੇ ਥ੍ਰੈਟ ਦੀਆਂ ਕਾਲਾਂ ਆ ਰਹੀਆਂ ਆ, ਲੱਗਦਾ ਹੈ ਕਿ ਉਹ ਬੇਡਰ ਹੋ ਕੇ ਪਹਿਲਾਂ ਗੋਲੀਆਂ ਚਲਾਉਂਦੇ, ਫਿਰ ਉਹ ਕਾਲਾਂ ਕਰਦੇ ਆ।
ਯਾਰ ਵੇਖ, ਮਰਨਾ ਤੇ ਗੁਰੂ ਮਹਾਰਾਜ ਦੇ ਹੱਥ ਆ, ਇਹ ਤੂੰ ਛੱਡ ਦਿਓ ਵੀ ਕਾਲਾਂ ਆਈਆਂ ਕੰਮ ਥੋੜਾ ਛੱਡ ਦੇਣਾ ਯਾਰ। ਦੁਕਾਨਦਾਰ ਆ, ਜੇ ਕੋਈ ਕਮਾਊਗਾ ਤੇ ਖਾਊਗਾ, ਤੇ ਇਹ ਥੋੜੀ ਗੱਲ ਆ। ਚਲੋ ਜਦੋਂ ਜਦੋਂ ਟੱਕਰੇਗਾ ਕੋਈ ਤੇ ਵੇਖਾਂਗੇ। ਇਹ ਥੋੜੀ ਗੱਲ ਆ ਕਿ ਡਰ ਕੇ ਅੰਦਰ ਬਹਿ ਜਾਈਏ। ਉਹ ਦੁਕਾਨਦਾਰ ਆ, ਜਿਹਦਾ ਅੱਜ ਹੁਣ ਦੁਕਾਨ ਤੇ ਬੈਠਦੇ ਆ ਸਵੇਰੇ, ਇਹਦਾ ਮਤਲਬ ਕੰਮ ਛੱਡ ਦੇਣ, ਘਰਾਂ 'ਚ ਲੁਕ ਜਾਣ। ਉਹ ਬਾਕੀ ਇੱਥੋਂ ਦੇ ਲੀਡਰ ਤੇ ਚਾਹੁੰਦੇ ਹੀ ਨੇ ਵੀ ਕਾਰੋਬਾਰ ਬੰਦ ਹੋ ਜਾਣਾ।
ਜੇ ਘਰ ਤੇ ਹੋ ਸਕਦਾ, ਲੱਗਦਾ ਦੁਕਾਨ ਤੇ ਵੀ ਹੋ ਸਕਦਾ।
ਯਾਰ ਜਿੱਥੇ ਮਰਜ਼ੀ ਹੋ ਸਕਦਾ, ਅੱਗੇ ਹੋਇਆ ਵਾ, ਕੰਪਲੇਂਟ ਦਿੱਤੀ ਹੋਈ ਐਸਐਚਓ ਨੂੰ, ਸਿਟੀ ਨੂੰ, ਆ ਵੀਡੀਓ ਦਿੰਦੇ ਤੁਹਾਨੂੰ ਪਹਿਲੀ ਵੀ। ਤੇ ਸੋ ਕਹਿਣ ਤੋਂ ਭਾਵ ਇਹ ਆ ਵੀ ਜਿੰਨੇ ਵੀ ਇਹ ਪੁਲਿਸ ਅਫਸਰ ਜਿਹੜੇ ਕਾਰਵਾਈ ਨਹੀਂ ਕਰ ਰਹੇ, ਡੀਜੀਪੀ ਸਾਹਿਬ ਨੂੰ ਮਿਲ ਕੇ ਪ੍ਰੋਪਰ ਫੇਲੀਅਰ ਪੰਜਾਬ ਗਵਰਨਮੈਂਟ ਦੀ ਮੰਗਦੇ ਆ।
ਫੇਲੀਅਰ ਕਿਹਦੀ ਮੰਨਦੇ ਹੋ ਤੁਸੀਂ?
ਸਾਡੀ ਸਰਕਾਰ ਰਹੀ ਆ, ਦੱਸੋ ਕਿੰਨੀਆਂ ਵਾਰ ਦਿੱਤਾ, ਆਰਟੀਆਈ ਪਾ ਲਓ, ਕਿੰਨੀਆਂ ਚੋਰੀਆਂ ਹੋਈਆਂ ਪਿਛਲੇ 5 ਸਾਲ ਚ ਸ਼ਹਿਰ ਚ, ਦੱਸੋ ਮੈਨੂੰ।
ਇਹ ਵੀਡੀਓ।
ਫੇਲੀਅਰ ਤੋਂ ਤੁਹਾਨੂੰ ਨਹੀਂ ਪਤਾ, ਜਿਹਦੀ ਗਵਰਨਮੈਂਟ ਹੈ ਉਹਨਾਂ ਦਾ ਹੀ ਫੇਲੀਅਰ ਆ। ਇਹ ਤੇ ਸਵੇਰੇ ਕਰਮਚਾਰੀ ਆਇਆ ਸਫਾਈ ਕਰਨ, ਉਹ ਬਾਹਰ ਆਣ ਕੇ ਉਹਨੇ ਕਿਹਾ, ਆਂਟੀ, ਬਾਹਰ ਤੇ ਖੋਲ ਪਏ ਆ, ਤੇ ਫਿਰ ਪਤਾ ਲੱਗਾ ਵੀ ਰਾਤ ਦਾ ਕਾਰਨਾਮਾ ਹੋਇਆ। ਅਫਸਰ ਉੱਥੇ ਹੀ ਕਹੀ ਜਾਂਦੇ, ਵੀਡੀਓ ਭੇਜ ਦਿਓ ਸੀਸੀਟੀਵੀ ਵਾਲੀ।
ਹਾਂਜੀ ਭਾਜੀ।
ਆ ਹੁਣ ਇੱਕ ਭਾਈ ਸਾਹਿਬ ਆਏ ਨੇ, ਹੁਣੇ ਪਹੁੰਚੇ ਨੇ ਆਪਣੇ ਪੁਲਿਸ ਮੁਲਾਜ਼ਮ ਕਰੀਬ 2 ਘੰਟੇ ਬਾਅਦ। ਸੋ ਇਹਨਾਂ ਦਾ ਵੀ ਜੀ ਆਇਆਂ ਨੂੰ ਆਖਦੇ ਆ ਵੀ ਬੜੀ ਟਾਈਮ ਨਾਲ ਇੱਥੇ ਪਹੁੰਚੇ 2 ਘੰਟੇ ਬਾਅਦ, ਕਿਉਂਕਿ 2 ਮਿੰਟ ਦੀ ਡਰਾਈਵ ਹੈ ਥਾਣੇ ਤੋਂ। ਸੋ ਇਹਨਾਂ ਦਾ ਵੀ ਧੰਨਵਾਦ ਕਰਦੇ ਆ ਵੀ ਆਉਣਾ ਇੱਥੇ ਜ਼ਰੂਰੀ ਸਮਝਿਆ ਇਹਨਾਂ ਨੇ। ਸੋ ਆਉਣ ਵਾਲੇ ਸਮੇਂ 'ਚ ਜਿਹੜਾ ਐਸਐਸਪੀ ਸਾਹਿਬ ਨੂੰ ਵੀ ਅੱਜ ਮਿਲਾਂਗੇ, ਬਾਕੀ ਅਫਸਰਾਂ ਨੂੰ, ਸੀਨੀਅਰ ਅਫਸਰਾਂ ਨੂੰ ਵੀ ਮਿਲਾਂਗੇ।
ਨਕੁਲ ਜੀ, ਤੁਹਾਡਾ ਕੀ ਕਹਿਣਾ ਇਸ ਇਹਦੇ ਉੱਪਰ, ਜੋ ਤੁਹਾਡੇ ਉੱਪਰ ਜਿਹੜਾ ਲਗਾਤਾਰ ਜਿਹੜੀਆਂ ਗੋਲੀਆਂ ਚਲਾਈਆਂ ਜਾ ਰਹੀਆਂ ਹੈ, ਜਿੱਦਾਂ ਥ੍ਰੈਟ ਕੀਤਾ ਜਾ ਰਿਹਾ, ਕੀ ਕਹਿਣਾ ਤੁਸੀਂ ਇਹਦੇ ਉੱਪਰ?
ਇਹ ਸਾਰਾ ਕੁਝ ਸਰ ਪ੍ਰਸ਼ਾਸਨ ਦੀ ਮਿਲੀ ਭੁਗਤ ਨਾਲ ਹੋ ਰਿਹਾ। ਜਦੋਂ ਪਹਿਲਾਂ ਦੁਕਾਨ ਤੇ, ਜਿਹੜੀ ਤੁਹਾਨੂੰ ਮੈਂ ਵੀਡੀਓ ਦਵਾਂਗਾ ਹੁਣ, ਜਿਹੜੀ ਦੁਕਾਨ ਤੇ ਆਏ ਸੀ ਉਦੋਂ ਵੀਡੀਓ ਵੀ ਲੈ ਕੇ ਗਏ ਨੇ ਤੇ ਉਹਦੇ ਬਾਅਦ ਵਿੱਚ ਇਹ ਲੜਕੇ ਨੂੰ ਅਰੈਸਟ ਵੀ ਕੀਤਾ ਉਹਨਾਂ ਨੇ, ਉਹ ਅਖਬਾਰ 'ਚ ਵੀ ਦਿੱਤਾ ਕਿ 15 16 ਪਰਚੇ, ਜਿਹੜਾ ਮੁੰਡਾ ਵਾਂਛਿਤ ਆ ਉਹ ਫੜਿਆ ਗਿਆ। ਉਹਦੇ ਬਾਅਦ ਵੀ ਉਹ ਫੜਿਆ ਗਿਆ, ਉਹਦੇ ਬਾਅਦ ਹੀ ਬਾਹਰ ਚਲ ਗਿਆ ਉਹ।
ਆ ਵੀ ਪੇਸ਼ ਕਰਾਇਆ ਤਰੀਕੇ ਨਾਲ।
ਹਾਂ,
ਤੇ ਫਿਰ ਐਸਐਚਓ ਸਾਹਿਬ ਦੀ ਮਿਲੀ ਭੁਗਤ ਨੇ ਗਿਆ।
ਨਹੀਂ ਚਲੋ ਉਹ ਤੁਹਾਡੀ ਕਹਿਣਾ, ਪਰ ਜਿੱਦਾਂ ਤੁਹਾਡੇ ਘਰ ਤੇ ਗੋਲੀਆਂ ਚੱਲੀਆਂ ਆ, ਲੱਗਦਾ ਇਹ ਕੋਈ ਸਿੱਧਾ ਮਾਨਵ ਨਹੀਂ ਆਇਆ।
ਤੇ ਸਰ ਜੀ ਉਦੋਂ ਕਾਰਵਾਈ ਕੀਤੀ ਹੁੰਦੀ ਤਾਂ ਅੱਜ ਇਹ ਕੰਮ ਨਹੀਂ ਸੀ ਹੋਣਾ। ਤਾਂ ਇਹਨਾਂ ਦੀ ਹੱਲਾਸ਼ੇਰੀ ਨਾਲ ਕੰਮ ਹੋਇਆ ਵਾਲਾ।
ਕਿੰਨੇ ਘੰਟੇ ਹੋ ਗਏ ਕਾਰਵਾਈ ਹੋਈ ਨੂੰ?
ਸੋ ਸਾਨੂੰ 7 ਵਜੇ ਪਤਾ ਲੱਗਾ ਸਵੇਰੇ, ਉਦੋਂ ਦਾ ਆਪਾਂ ਧਿਆਨ ਚ ਲਿਆਂਦਾ ਹੋਇਆ ਤੇ ਹੁਣ ਆਏ ਨੇ।
ਕੋਈ ਸੀਨੀਅਰ ਅਧਿਕਾਰੀ ਨਹੀਂ ਆਇਆ?
ਨਹੀਂ ਨਹੀਂ, ਹੁਣ ਤੁਹਾਡੇ ਸਾਹਮਣੇ ਹੀ ਆਏ ਨੇ।
ਜ਼ਰੂਰੀ ਨਹੀਂ ਆ ਕੋਈ ਸੀਨੀਅਰ ਅਧਿਕਾਰੀ ਆ ਜੂ, ਐਵੇਂ ਉੱਥੋਂ ਕਦੇ ਕਹਿਣਗੇ ਇਹਦੀ ਬਦਲੀ ਕਰ ਦਿਓ ਜਾਂ ਉਹ ਕਰ ਦਿਓ, ਕੋਈ ਜ਼ਰੂਰੀ ਨਹੀਂਗਾ।
ਪਹਿਲਾਂ
ਕਿਸੇ ਦੀ ਇਹਨਾਂ ਨੂੰ ਲਾਈਫ ਦੀ ਜਿਹੜੀ ਆ ਕੋਈ ਪਰਵਾਹ ਨਹੀਂ, ਇਹਨਾਂ ਨੂੰ ਆਪਣੀ ਆ ਬਸ ਵੀ ਕਿਹੜੀ ਮੱਦ ਤੇ ਬਹਿਣਾ, ਲੀਡਰਾਂ ਦੀ ਚਾਪਲੂਸੀ ਕਰਨੀ, ਉੱਥੋਂ ਤੱਕ ਹੀ ਸੀਮਿਤ ਨੇ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹ ਕਿ ਜੋ ਬਣਦੀ ਕਾਰਵਾਈ ਕੀਤੀ ਜਾਏ, ਫੜਿਆ ਜਾਏ ਉਹਨਾਂ ਨੂੰ।
ਜੇ ਨਹੀਂ ਹੁੰਦੀ ਕਾਰਵਾਈ, ਜਿੱਦਾਂ ਤੁਸੀਂ ਪਹਿਲਾਂ ਵੀ ਕਿਹਾ ਨਹੀਂ ਹੋਈ,
ਆਸ ਦੇ ਅੱਗੇ।
ਅੱਗੇ ਵੀ ਨਹੀਂ ਹੋਈ, ਨਹੀਂ ਹੁੰਦੀ ਤਾਂ ਕੋਈ ਨਾ ਇੱਦਾਂ ਹੀ ਚਲੀ ਜਾਊਗਾ ਫਿਰ, ਹੋਰ ਕੀ ਹੈ।
ਤੇ ਜੇ ਕੋਈ ਨੁਕਸਾਨ ਹੋ ਗਿਆ ਤੇ?
ਨੁਕਸਾਨ ਸਰ ਹੁਣ ਜੋ ਹੋਣਾ ਉਹ ਹੋ ਹੀ ਜਾਣਾ ਵਾ, ਰੁਕਣਾ ਥੋੜੀ।
ਨਹੀਂ, ਪਰ ਜੇ ਜਾਨੀ ਨੂੰ ਜਿੱਦਾਂ ਹੁਣ ਜਿੱਦਾਂ ਗੋਲੀਆਂ ਚਲਾਈਆਂ, ਕੋਈ ਜਾਨੀ ਨੂੰ ਸਿੱਧਾ ਖੋਲ ਹੀ ਖੋਲ ਪਏ ਆ।
ਕਿਹਨੂੰ ਜ਼ਿੰਮੇਵਾਰ ਸਮਝਦੇ ਹੋ?
ਜ਼ਿੰਮੇਵਾਰ ਪ੍ਰਸ਼ਾਸਨ ਹੀ ਹੈ, ਜ਼ਿੰਮੇਵਾਰ ਕਿਹਨੂੰ ਸਮਝਣਾ।